ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੇ ਲੋਏ, ਹਿਰਦੇ ਰਾਮ ਨ ਚੇਤਹੀ ਇਹ ਜਪਣੀ ਕਿਆ ਹੋਏ।
ਜਿਹੜੇ ਜਪਦੇ ਤੇ ਮਾਲਾ, ਪਾਠ ਵੀ ਪੜ੍ਹਦੇ ਤੇ ਵੇਦ ਪੜ੍ਹਦੇ ਤੇ, ਇਹ ਆਪਣੇ ਵੈਸ਼ਨੂੰ ਭਗਤ ਵੀ ਸੀ, ਇਹਨਾਂ ਚ ਬਾਹਮਣ ਵੀ ਸੀ। ਉਹ ਤੁਲਸੀ ਦੀ ਮਾਲਾ ਹੁੰਦੀ ਸੀ ਜਾਂ ਰੁਦਰਾਕਸ਼ ਦੀ ਮਾਲਾ ਤਾਂ ਉਹ ਪਾਉਂਦੇ ਨੇ ਸ਼ਿਵਜੀ ਵਾਲੇ, ਤੁਲਸੀ ਹੁੰਦੀ ਆ, ਤੁਲਸੀ ਦੀ ਮਾਲਾ ਪਾਉਂਦੇ। ਤੁਲਸੀ ਇੱਕ ਬੂਟਾ ਹੁੰਦਾ, ਕਾਠ ਹੁੰਦਾ। ਉਹ ਕਹਿੰਦਾ ਵੀ ਜਪਣੀ ਕਾਠ ਕੀ ਕਿਆ ਦਿਖਲਾਵੇਂ ਲੋਏ, ਇਹ ਤਾਂ ਲੋਕਾਂ ਨੂੰ ਦਿਖਾਉਣ ਖਾਤਰ ਫੜੀ ਆ ਹੱਥ 'ਚ, ਇਹਦੀ ਕੀ ਲੋੜ ਸੀ ਬਈ? ਜਪਣ ਵਾਸਤੇ ਕਿਸੇ ਦਿਖਾਵੇ ਦੀ ਲੋੜ ਨਹੀਂ। ਜਪਣ ਦਾ ਅਰਥ ਹੈ ਸਮਝਣਾ। ਰਾਮ ਨਾਮ ਜਪ ਹਿਰਦੇ ਮਾਹਿ, ਜਪਣਾ ਹਿਰਦੇ 'ਚ, ਮਾਲਾ ਹੱਥ 'ਚ। ਇਹ ਲੋਕਾਂ ਨੂੰ ਦਿਖਾਉਣ ਵਾਸਤੇ ਸਿਰਫ ਇਹ ਜਪਣੀ ਹੈ ਉਹ ਇਹਦੀ। ਤੇਰੀ ਜਪਣੀ ਕਾਠ ਕੀ ਹੈ? ਕਾਠ ਕੀ ਜਪ,
ਕਿਆ ਦਿਖਲਾਵੇ ਲੋਏ, ਹਿਰਦੇ ਰਾਮ ਨ ਚੇਤਹੀ ਇਹ ਜਪਣੀ ਕਿਆ ਹੋਏ।
ਤੈਨੂੰ ਹਿਰਦੇ ਜਿਹੜਾ ਰਾਮ ਹੈ ਉਹਦਾ ਚੇਤਾ ਨਹੀਂ ਕਰਾਇਆ ਜਪਣੀ ਨੇ। ਤੈਨੂੰ ਤਾਂ ਹਿਰਦੇ ਵਾਲੇ ਰਾਮ ਦੀ ਬਜਾਏ ਇੱਕ ਮੂਰਤੀ ਰਾਮ ਦੀ ਬਣਾਈ ਹੋਈ। ਰਾਮ ਦੇ ਵੀ ਸਰੀਰ ਦੀ ਮੂਰਤੀ ਹੈ, ਰਾਮ ਦੀ ਵੀ ਮੂਰਤੀ ਹੈ ਨਹੀਂ। ਰਾਮ ਤਾਂ ਤੇਰੇ ਅੰਦਰ ਹੈ, ਹਿਰਦੇ ਰਾਮ ਨਾ ਚੇਤਿਓ। ਬਾਹਰ ਰਾਮ ਦਾ ਕਾਹਦਾ ਮੰਨਿਆ ਹੋਇਆ ਬਈ? ਨਾਲੇ ਹਿਰਦੇ 'ਚ ਰਾਮ ਮੰਨਦਾ, ਨਾਲੇ ਮੂਰਤੀ ਮੂਹਰੇ ਬੈਠ ਕੇ ਮਾਲਾ ਫੇਰਦਾ। ਡਬਲ ਜਿਹੜਾ ਤੂੰ ਕੰਮ ਕਰਦਾ, ਆਖਰ ਸੱਚ ਕੀ ਹੈ ਦੋਵਾਂ ਚੋਂ? ਕਿਹੜੀ ਗੱਲ ਸੱਚ ਮੰਨਦਾ? ਬਾਹਰ ਵਾਲੇ ਰਾਮ ਨੂੰ ਰਾਮ ਮੰਨਦਾ, ਹਿਰਦੇ ਵਾਲੇ ਰਾਮ ਨੂੰ ਮੰਨਦਾ? ਜਿਹੜੀ ਮਾਲਾ ਹੱਥ 'ਚ ਲਈ ਫਿਰਦਾ ਕਾਠ ਦੀ, ਇਹ ਮਾਲਾ ਹੈ ਕਿ ਮਾਲਾ ਕੁਝ ਹੋਰ ਵੀ ਹੁੰਦੀ ਹੈ? ਕਬੀਰ ਮੇਰੀ ਸਿਮਰਨੀ, ਉਹ ਤੇ ਸਿਮਰਨੀ ਕਿਹਾ ਸੀ, ਰਸਨਾ ਉੱਪਰ ਰਾਮ, ਇੱਥੇ ਮਾਲਾ ਕਿਹਾ।
ਰਸਨਾ ਉੱਪਰ ਰਾਮ।
ਕਬੀਰ ਤਾਂ ਅੱਡੋ ਅੱਡ ਦੋਏ ਲਫ਼ਜ਼ ਵਰਤਦਾ। ਇਹ ਕਾਠ ਕੀ ਜਪਣੀ ਹੈ ਤੇਰੀ, ਇਹਦੇ ਤੇ ਗਿਣਤੀ ਮਿਣਤੀ ਕਰਦਾ, ਇੰਨੀ ਵਾਰ ਰਾਮ ਰਾਮ ਕਿਹਾ, ਰਾਮ ਰਾਮ ਕਰਤਾ ਸਭ ਜਗ ਮੁਆ, ਰਾਮ ਬਿਨਾ ਜਾਣਿਆ ਕੋਏ। ਰਾਮ ਜਾਣਨਾ ਸੀ, ਜਪ ਕੇ ਰਾਮ ਨੂੰ ਜਾਣਨਾ, ਰਾਮ ਬਾਰੇ ਜਾਣਨਾ। ਉਹ ਹਿਰਦੇ ਚ ਉਹਦਾ ਜਾਣਿਆ ਨਹੀਂ ਤਾਂ ਜੇ ਜਪਦਾ ਤੈਨੂੰ ਹਿਰਦੇ ਵਾਲੇ ਰਾਮ ਬਾਰੇ ਗਿਆਨ ਹੁੰਦਾ। ਜਪਿਆ ਤਾਂ ਹੈ ਨਹੀਂ, ਮਾਲਾ ਫੇਰਦਾ ਤੂੰ, ਜਪਣਾ ਹੋਰ ਹੈ, ਮਾਲਾ ਫੇਰਦਾ। ਇਹ ਮਾਲਾ ਫੇਰਨੀ ਹੈ ਔਰ ਮਾਲਾ ਜਪਣੀ ਹੈ। ਜਪਣਾ ਔਰ ਫੇਰਨ ਚ ਫਰਕ ਹੈ। ਮਾਲਾ ਤਾਂ ਕਰ ਮੈਂ ਫਿਰੈ, ਜੀਭ ਫਿਰੈ ਮੁਖ ਮਾਹੇ, ਜੀਭ ਵੀ ਫਿਰਦੀ ਹੈ, ਮਾਲਾ ਵੀ, ਦੋਵੇਂ ਫਿਰਦੀਆਂ ਨੇ, ਜਪਦੀ ਤਾਂ ਕੋਈ ਵੀ ਨਹੀਂ ਹੈ।
ਤਾਂ ਹੀ ਤਾਂ ਉਹ ਚੱਕੇ ਨੂੰ ਬੰਨ੍ਹਣ ਲੱਗ ਗਏ ਮਾਲਾ। ਕਹਿੰਦੇ ਮੈਂ ਤਾਂ ਬੰਬਈ ਚੱਲਿਆ ਸੀ, ਚੱਕੇ ਨੂੰ ਬੰਨ੍ਹਤੀ, ਮੈਨੂੰ ਨਹੀਂ ਪਤਾ ਕਿੰਨੇ ਗੇੜੇ ਆ ਗਏ ਇਹਦੇ। ਕੈਲਕੂਲੇਟ ਤੂੰ ਕਰ ਲੈ, ਸੰਤ ਨੂੰ ਕਹਿੰਦਾ, ਮੈਂ ਤਾਂ ਇੰਨੀ ਫੇਰਤੀ। ਲੋਕ ਤਾਂ ਡਰਾਈਵਰ ਦਾ ਮਖੌਲ ਕਰਨ ਲੱਗੇ ਇਹਨਾਂ ਨੂੰ, ਮਾਲਾ ਵਾਲਿਆਂ ਨੂੰ। ਇਹ ਤਾਂ ਡਰਾਈਵਰ ਵੀ ਮਖੌਲ ਕਰਦੇ ਨੇ ਇਹਨਾਂ ਨੂੰ, ਜਿਹਨਾਂ ਨੂੰ ਸਾਰਿਆਂ ਨਾਲ ਇਹ ਰੱਦੀ ਸਮਝਦੇ ਨੇ। ਉਹ ਤਾਂ ਜਦ ਆਪਣਾ ਫੱਕਾ ਲਾ ਲੈਂਦੇ ਨੇ ਡੋਡਿਆਂ ਦਾ, ਉਹਦਾ ਉਹਨਾਂ ਦਾ ਜੁੜੀ ਰਹਿੰਦੀ ਹੈ ਲਿਵ ਨਾਲ, ਟਰੱਕ ਚਲਾਉਂਦੇ ਰਹਿੰਦੇ ਨੇ। ਇਹ ਕੀ ਕਰਦੇ ਰਹਿੰਦੇ ਨੇ ਸੰਤ ਜਾਂ ਮਾਲਾ ਫੇਰਦੇ ਨੇ, ਇਹ ਪਲਾਨ ਬਣਾਉਂਦੇ ਰਹਿੰਦੇ ਨੇ ਵੀ ਕਿਹੜਾ ਚੇਲਾ ਮੰਨਣਾ, ਕਿਵੇਂ ਲੁੱਟਣਾ। ਜਿਹੜਾ ਇਹ ਜੋ ਕੁਝ ਕਰਦੇ ਨੇ, ਇਹਨਾਂ ਦਾ ਵੀ ਸਾਨੂੰ ਪਤਾ, ਲੋਕਾਂ ਨੂੰ ਵੀ ਪਤਾ। ਉਹ ਅੰਦਰ ਦੀਆਂ ਪੱਕੀਆਂ ਹੀ ਬਾਹਰ ਆਉਂਦੀਆਂ ਨੇ, ਜੋ ਇਹਨਾਂ ਦੇ ਲੱਛਣ ਨੇ ਬਾਹਰ, ਉਹੀ ਆਉਂਦੀਆਂ ਨੇ ਬਾਹਰ। ਜੋ ਅੰਦਰ ਚਿਤਵਦੇ ਨੇ ਮਾਲਾ ਫੇਰਨ ਲੱਗੇ, ਉਹੀ ਬਾਹਰ ਕਰਦੇ ਨੇ। ਕਿਤੇ ਪਕਾ ਲਓ ਰਸੋਈ 'ਚ, ਬਾਹਰ ਤਾਂ ਉਹੀ ਆਉਣੀਆਂ ਨੇ। ਟੇਬਲ ਤੇ ਜਿਹੜੇ ਬੈਠੇ ਉਹਨਾਂ ਮੂਹਰੇ ਉਹੀ ਆਉਣੀਆਂ ਨੇ। ਜੋ ਅੰਦਰ ਤਿਆਰ ਕੀਤੀ ਹੈ ਚੀਜ਼, ਉਹੀ ਬਾਹਰ ਆਉਣੀ ਹੈ। ਹਾਂਜੀ।
ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੇ ਲੋਏ, ਹਿਰਦੇ ਰਾਮ ਨਾ ਚੇਤਹੀ, ਇਹ ਜਪਨੀ ਕਿਆ ਹੋਏ।
ਹਾਂ, ਕਾਰਾਂ 'ਚ ਲਟਕਾ ਕੇ ਰੱਖਦੇ ਨੇ ਲੋਕ ਮਾਲਾ ਹੁਣ। ਪਰ ਆਹ ਕੀ ਕਿਹਾ, ਜਪਨੀ ਕਾਠ ਕੀ ਕਿਆ ਦਿਖਲਾਵੇ ਲੋਏ, ਲੋਕਾਂ ਦਾ ਦਿਖਾਵਾ ਕਰਦੇ ਹੋ। ਹਿਰਦੇ ਰਾਮ ਨਾ ਚੇਤਿਓ, ਰਾਮ ਤਾਂ ਅੰਦਰੇ ਸੀ, ਉਹਦੇ ਨਾਲ ਜੁੜਨਾ ਸੀ ਤੁਸੀਂ। ਇਹਦੀ ਤਾਂ ਲੋੜ ਹੀ ਨਹੀਂ ਸੀ ਜਪਣੀ ਦੀ ਤਾਂ। ਹਿਰਦੇ ਰਾਮ ਨਾ ਚੇਤਿਓ, ਉਹਦਾ ਚੇਤਾ ਨਹੀਂ ਹੈ। ਇਹ ਜਪਣੀ ਕਿਆ ਹੋਏ, ਜਪਣੀ ਨਾਲ ਕੀ ਸਵਾਰ ਦੂ ਤੁਹਾਡਾ? ਇਹ ਜਪਣੀ ਕੀ ਸਵਾਰ ਦੂ ਬਈ? ਉਹਦੀ 5-7 ਰੁਪਏ ਦੀ ਚੀਜ਼ ਮੁੱਲ ਆ ਜਾਂਦੀ ਹੈ, ਕੀ ਸਵਾਰ ਦੂ ਤੇ? ਜੇ ਸਮਾਰਦੀ ਹੋਵੇ, ਸਾਰੀਆਂ ਮਾਲਾ ਇੱਕੋ ਹੀ ਆਦਮੀ ਲੈ ਜਾਵੇ ਅਮੀਰ ਚੱਕ ਕੇ। ਜੇ ਇਹਦੇ ਨਾਲ ਕੋਈ ਬਣਦਾ ਹੋਵੇ, ਇੱਕ ਆਦਮੀ ਲੈ ਜਾਵੇ ਚੁੱਕ ਕੇ ਸਾਰੀਆਂ। ਉਹ ਜਿਹੜਾ ਬਣਾਉਂਦਾ ਉਹਦਾ ਨਹੀਂ ਕੋਈ ਸਮਾਰਦੀ, ਤੁਹਾਡਾ ਕੀ ਸਮਾਰ ਦੂ? ਜਿਹੜਾ ਮਾਲਾ ਤਿਆਰ ਕਰ ਉਹਦਾ ਨਹੀਂ ਕੋਈ ਸਮਾਰਦੀ, ਤੁਹਾਡਾ ਕੀ ਸਮਾਰ ਦੂ? ਹਾਂ, ਉਹਦਾ ਇੰਨਾ ਹੀ ਸਮਾਰਦੀ ਹੈ, ਉਹਨੂੰ ਲੇਬਰ ਮਿਲ ਜਾਂਦੀ ਹੈ, ਉਹਦੀ ਰੋਟੀ ਪਾਣੀ ਚੱਲਦਾ। ਤੁਸੀਂ ਫੇਰ ਤਾਂ ਰੋਟੀ ਪਾਣੀ ਤੁਹਾਡਾ ਚੱਲ ਪਊ, ਰੋਟੀ ਪਾਣੀ ਚੱਲਦਾ ਇਹਦੇ ਨਾਲ, ਹੋਰ ਨਹੀਂ ਕੋਈ ਚੱਲਦਾ ਮਾਲਾ ਨਾਲ। ਜਿਹਨੇ ਬਣਾਈ ਉਹਦਾ ਵੀ ਰੋਟੀ ਪਾਣੀ ਚੱਲਦਾ, ਜਿਹੜਾ ਫੇਰਦਾ ਉਹਦਾ ਵੀ ਰੋਟੀ ਪਾਣੀ ਚੱਲਦਾ। ਹਾਂਜੀ।